ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੱਛੀ ਆ ਬਾਈ ਕੋਲ ਟੌਪ ਬਰੀਡ ਤੇ ਇੱਕ ਵੈੜ ਜਰਸੀ ਆ ਜਿਹੜੀ ਤਾਜੀ ਸੂਈ ਵੀ ਆ। ਦੋ ਗੱਬਣਾਂ ਨੇ ਬਾਈ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ ਤੇ ਇੱਕ ਬਾਈ ਕੋਲੇ ਸਿੰਡੀਕੇਟ ਵਿਕਾਊ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ ਜੀ।
ਕਿਰਪਾ ਬਾਬੇ ਨਾਨਕ ਦੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸੁੱਖਾ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਆਪਾਂ ਨੂੰ ਨੇੜੇ ਡਾਕਟਰ ਨਿਹਾਲ ਸਿੰਘ ਵਾਲਾ ਤੇ ਭਦੌੜ।
ਮੋਬਾਈਲ ਨੰਬਰ ਬੋਲ।
98723 21296।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਆ, ਟੌਪ ਕਲਾਸ, ਕਿੰਨੀ ਉਮਰ ਹੈ ਜੀ?
7.5 ਮਹੀਨਿਆਂ ਦਾ ਬੱਚਾ ਡਾਕਟਰ। ਜਿਹੜੀਆਂ ਹਿਮਾਚਲ ਵਾਲੀਆਂ ਹੁੰਦੀਆਂ ਵੈੜਾਂ ਛੋਟੀਆਂ ਛੋਟੀਆਂ, ਉਹਨਾਂ ਨਾਲੋਂ ਕੱਦ ਵੱਡਾ ਹਜੇ। 7.5 ਮਹੀਨਿਆਂ ਦਾ ਬੱਚਾ ਹੀ ਹੈ।
ਓਕੇ ਬਾਈ, ਕਿੰਨਾ ਕੁ ਰਿਕਾਰਡ ਹੈ ਇਹਦੀ ਮਾਂ ਦਾ?
ਇਹਦੀ ਮਾਂ ਨੇ ਪਲੂਣ ਨੇ 42 ਕਿਲੋ ਦੁੱਧ ਕੱਢਿਆ। ਆਹ ਕੰਨ 'ਚ ਟੋਕਨ ਪਾਇਆ ਵਾ, ਆਪਦਾ ਸਰਚ ਮਾਰਨਾ, 137 ਨੰਬਰ ਦੀ ਵੱਛੀ ਹੈ।
ਠੀਕ ਆ ਬਾਈ, ਝੋਲੀ ਕਿਵੇਂ ਆ?
ਝੋਲੀ ਦਾ ਡਾਕਟਰ ਤੂੰ ਦਿਖਾ, ਤੇਰੀ ਵੀਡੀਓ ਦੱਸੂ।
ਠੀਕ ਆ, ਚਾਰ ਥਣ ਆ।
ਮੈਂ ਕਿਹਾ ਕਾਲੇ ਥਣ ਲੱਗੇ ਵਿਆ ਮੋਟੇ ਮੋਟੇ।
ਕਿਆ ਬਾਤ ਆ ਬਾਈ, ਲੈ ਕਿਆ ਬਾਤ ਆ, ਝੋਲੀ ਚੰਗੀ ਆ ਨਾ। ਖੋਲ ਦੇ ਮਾੜੀ, ਤੋਰ ਦੇ।
ਆਹ ਗੋਹਾ ਚੱਕੀ।
ਕੱਦ ਚੰਗਾ, ਬਰੀਡ ਚੰਗੀ ਆ, ਚਮਕ ਫੇਸ ਦੀ ਬਿਊਟੀ ਚੰਗੀ ਆ, ਬੋਦੀ ਬਾਦੀ ਚੰਗੀ ਆ, ਸਨੱਖ ਵੱਛੀ ਦੇ ਵਿੱਚ ਫੁੱਲ ਆ ਬਾਈ।
ਗੋਹਾ ਚੱਕੀ। ਪਾਪੇ। ਗੋਹਾ ਚੱਕੀ।
ਬਾਕੀ ਤੋਰਾ ਚੈੱਕ ਕਰ ਲਓ।
ਤਾਂ ਬੱਚਾ
ਬਹੁਤ ਚੰਗਾ ਰਿਕਾਰਡ ਦੱਸਿਆ ਬਾਈ ਨੇ ਨਾ। ਮੁੱਲ ਕੀ ਆ ਫਿਰ ਜਾਇਜ਼?
ਮੁੱਲ ਡਾਕਟਰ ਫੋਨ ਤੇ ਹੋ।
ਜਾਇਜ਼ ਹੀ ਹੋ?
ਹਾਂ ਹਾਂ, ਜਾਇਜ਼ ਹੀ।
ਠੀਕ ਆ।
ਲੋਕ ਤਾਂ ਇਹੋ ਜਿਹੀਆਂ ਦੇ 50 50 ਮੰਗਦੇ ਆ, ਪਰ ਮੇਰੇ ਨਾਲ ਪੰਗਾ ਲੈ ਕੇ ਦੇਖਣ ਵੀ ਕੀ ਆਫਰ ਕਰਦਾਗਾ।
ਠੀਕ ਆ ਬਾਈ।
ਹਾਂ।
ਬਾਹਲਾ ਮੁੱਲ ਨਹੀਂ ਕਰਨਾ ਬਾਈ ਕਹਿੰਦਾ, ਜਾਇਜ਼ ਮੁੱਲ ਹੋਊਗਾ, ਖਿੱਚ ਕੇ ਮੁੱਲ ਰੱਖਾਂਗੇ।
ਪਾਛੇ ਰਹਿਣਾ।
ਫਰੰਟ ਫਰੰਟ ਕਰਮ ਵਾਲੀ ਦਾ ਬੜਾ ਚੰਗਾ। ਬਿਊਟੀ ਚੈੱਕ ਕਰ ਲਓ, ਫੇਸ ਫੂਸ ਚੰਗਾ ਕਰਮ ਵਾਲੀ ਦਾ। ਮੁੱਲ ਬਾਈ
ਆਹੋ, ਵੀਡੀਓ ਗਾਂ ਖੋਲ੍ਹਣੀ ਮੈਂ।
ਅੱਗੇ 2 ਨੰਬਰ ਤੇ ਕਿਹੜਾ ਸੂਆ ਸੂਈ ਆ ਬਾਈ?
ਦੂਜਾ ਸੂਆ ਡਾਕਟਰ, ਆਪਣੇ ਘਰੇ ਸੂਈ ਆ।
ਓਕੇ, ਕਦੋਂ ਸੂਈ ਆ ਇਹ?
ਇਹ ਪਰਸੋਂ ਸੂਈ ਆ ਡਾਕਟਰ।
ਬੱਚਾ ਕੀ ਦਿੱਤਾ ਇਹਨੇ?
ਮਗਰ ਵੱਛੀ।
ਵੱਛੀ।
ਡਾਕਟਰ ਜੇ ਸੌਦਾ ਹੋ ਗਿਆ ਆਪਣਾ, ਜਿਹੜੇ ਬੰਦੇ ਨਾਲ ਇਹ ਗਿਆ ਗਾਂ ਦਾ, 10,000 ਦੀ ਵੱਛੀ ਰੱਖਾਂਗਾ।
ਠੀਕ ਆ।
ਜੇ ਵੱਛੀ ਨਹੀਂ ਲੈ ਜਾਣੀ।
ਵੱਛੀ ਬੜੀ ਚੰਗੀ ਹੈ ਨਾ।
ਨਾ ਤਾਂਹੀਓ ਤਾਂ ਤੈਨੂੰ 10,000 ਕਹਿਣਾ ਵੀ 10,000 ਦੀ ਰੱਖਣਾ।
ਠੀਕ ਆ ਬਾਈ।
ਸਾਰਾ ਰਿਕਾਰਡ ਮਿਲੂ ਇਹਦਾ ਵੀ ਇਹਦੀ ਮਾਂ ਨੇ ਕਿੰਨਾ ਦੁੱਧ ਕੱਢਿਆ।
ਕਿੰਨਾ ਕੁ ਬੌਲਾ ਬੂਲਾ ਫਿਰ?
ਬੌਲਾ ਇਸ ਵਕਤ ਡਾਕਟਰ ਤੀਜਾ ਦਿਨ ਹੋ ਗਿਆ ਸੂਈ ਨੂੰ। ਤੂੰ 16 ਕਿਲੋ ਲੀਟਰ ਆ, ਤੂੰ 14 ਹੀ ਮੰਨ।
ਠੀਕ ਆ।
ਤੇ ਪਰਸੋਂ ਚੌਥੇ ਨੂੰ 20 ਲੀਟਰ ਚਮਾ ਦੂਗਾ, 25 ਲੀਟਰ ਦਿੱਤਾ ਵਾ।
16 ਲੀਟਰ, 15-16 ਲੀਟਰ ਬਾਈ ਕਹਿੰਦਾ ਨਾਪ ਕੇ ਲੈ ਜਾਓ, ਤਾਂ ਵੀ ਕੋਈ ਚੱਕਰ ਹੀ ਨਹੀਂ। ਲੈ ਥਣ ਦੇ ਹਨਾ, ਪੂਰੀ ਵਿੱਥੀ ਦੇ ਕੱਲਾ ਕੱਲਾ।
ਦੋਹੇ ਪਾਸੇ ਬਹਿ ਕੇ ਚੋਂਦੇ ਸੀ।
ਫੇਸ ਦੀ ਬਿਊਟੀ, ਟੋਆ ਟੂਆ, ਚਮਕ ਚਮਕ, ਕਲਰ ਕੁਲਰ ਬੜਾ ਚੰਗਾ ਕਰਮ ਵਾਲੀ ਦਾ। ਸੂਈ ਸਵਾਈ ਬੱਚਾ ਕਰਮ ਵਾਲੀ ਨੇ ਵੱਛੀ ਦੇ ਦਿੱਤੀ ਬਾਈ, ਵੱਛੀ ਵੀ ਬਹੁਤ ਚੰਗੀ ਦਿੱਤੀ ਹੈ।
ਬਾਕੀ ਟਾਈਮ ਆ ਜਿਹੜਾ ਹੁਣ ਵੀਡੀਓ ਬਣਾਉਣ ਦਾ ਤਕਰੀਬਨ ਵੱਜ ਗਏ 4:30, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਤੇ ਚਵਾਈ ਦੇ ਮੌਕੇ ਜਿਹੜਾ ਅਡਰ ਹੋਰ ਵੀ ਸੋਹਣਾ ਤਿਆਰ ਕਰ ਲੈਣਾ।
ਡਾਕਟਰ
ਲੈ ਕਿਆ ਬਾਤ ਆ।
ਠੰਡੀ ਸੀਲ ਆ, ਦੋਹੇ ਪਾਸੇ ਬਹਿ ਕੇ ਚੋਂਦੇ ਰਹੇ ਆ। ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾ ਲਓ।
ਠੀਕ ਹੈ ਜੀ, ਠੀਕ ਆ।
ਉਹ ਹਿਮਾਚਲ ਵਾਲਿਆਂ ਦਾ ਨਿਆਣਾ ਨੇੜੇ ਨਹੀਂ ਹੋਣ ਦਿੰਦੀਆਂ, ਤੇ ਇਹਨਾਂ ਨੇ ਨਿਆਣਾ ਪਾ ਲਈ।
ਠੀਕ ਆ ਬਾਈ।
ਇਹਦੀ ਪਰਖ ਇੰਨੀ ਆ ਹਿਮਾਚਲ ਵਾਲੀ ਦੀ, ਪਰ ਨਿਆਣਾ ਨਹੀਂ ਪਵਾਉਂਦੀਆਂ ਉਹ। ਮੇਰੇ ਭਰਾ ਸੁਣਦੇ ਹੋਣਗੇ ਵੀ ਨਿਆਣਾ ਪਾਉਣ ਵਾਲੀ ਗਾਂ ਲਓ, ਬਿਨਾਂ ਨਿਆਣੇ ਤੋਂ ਨਾ ਗਾਂ ਲਓ।
ਠੀਕ ਆ। ਠੀਕ ਆ ਬਾਈ।
ਪਾਸੇ ਪਾਸੇ ਹੋ ਜਾ, ਹੋਰ ਬੜਾ ਪਰੇ ਲੈ ਜਾ, ਉਧਰ ਲੈ ਜਾ ਥੋੜਾ।
ਮੁੱਲ ਫੋਨ ਤੇ ਹੋ ਜੂ, ਮੁੱਲ ਫੋਨ ਤੇ ਹੋ ਜੂ।
ਹਾਂ, ਮੁੱਲ ਫੋਨ ਤੇ ਇਹਦਾ ਆਪਾਂ ਪਹਿਲੇ ਦਿਨੋਂ ਰਿਕਾਰਡ ਆ।
ਠੀਕ ਆ। ਠੀਕ ਆ। ਲੈ ਬਈ ਥਣ ਨੇੜ ਤੋਂ ਚੈੱਕ ਕਰਵਾਉਣੇ, ਨਾੜਾਂ ਨੂੜਾਂ ਚੰਗੀਆਂ, ਕੱਲਾ ਕੱਲਾ ਥਣ, ਪੂਰੀ ਵਿੱਚ ਥਣ, ਚਵਾਈ ਫਿਰ ਇੱਕ ਨੰਬਰ।
ਮੈਂ ਕਿਹਾ ਡਾਕਟਰ ਦੋਹੇ ਪਾਸੇ ਬਹਿ ਕੇ ਚੋਣਾ।
ਠੀਕ ਆ। ਅੱਗੇ ਆ ਗਈ 3 ਨੰਬਰ।
ਇਹ ਡਾਕਟਰ ਦੂਜਾ ਸੂਆ, 10 ਦਿਨ ਬਾਕੀ।
ਕਿੰਨੇ ਕੁ ਦਿਨ ਲਊ? ਠੀਕ ਆ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਦਾ ਵੀਰੇ ਪਲੂਣ ਦਾ 15-16 ਕਿਲੋ ਦਾ ਰਿਕਾਰਡ।
ਓਕੇ ਬਾਈ। ਕੱਲੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਚਮਕ ਬਰੀਡ ਪਲੀ ਵੀ ਚੰਗੀ ਆ ਬਾਈ, ਅਡਰ ਸੋਹਣਾ ਤਿਆਰ ਕਰ
ਐਨ ਪੱਧਰ ਪਈ ਆ ਡਾਕਟਰ ਤੋਂ ਵੀਡੀਓ ਮਾਰਦੇ। ਹਾਂ, ਸਾਰੀਆਂ ਗਾਵਾਂ ਪੱਧਰ ਹੀ ਆ, ਇੱਕ ਦੀ ਮਾੜੀ ਜਿਹੀ ਦਿਖਾਉਂਦੀ ਆ ਪਹਿਲੇ ਨੰਬਰ ਵਾਲੀ।
ਸਹੀ ਗੱਲ।
ਦੇਖ ਫੇਸ,
ਲੈ ਟੋਆ ਟੋਆ ਪੂਰਾ ਚੰਗਾ ਕਿ ਨਹੀਂ?
ਮੈਂ ਕੰਨ ਭੋਰਾ ਭੋਰਾ ਹੀ ਲੱਗਿਆ।
ਮੁੱਲ ਬਾਈ ਕਹਿੰਦਾ ਮੈਂ ਫੋਨ ਤੇ ਕਰੂੰਗਾ, ਮੁੱਲ ਆ ਜਿਹੜੇ ਜਾਇਜ਼ ਹੋਣਗੇ। ਬਾਕੀ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਅੱਗੇ ਲਾਸਟ
ਇਹ ਡਾਕਟਰ ਚਾਰ ਦੰਦ ਦਾ ਮੂੰਹੋਂ, ਪਹਿਲਾ ਸੂਆ, ਬੈੜ ਹਜੇ ਉਤਰ ਹੋਈ ਆ, ਤਾਂ ਵੀਡੀਓ ਪਾਈ ਆ।
ਓਕੇ। ਠੀਕ ਆ।
ਫਾਰਮ ਦੀ ਵੱਛੀ ਆ, ਅਗਲੇ ਦੇ ਘਰ ਦਾ ਸਾਰਾ ਰਿਕਾਰਡ ਮਿਲੂਗਾ ਜਿੱਥੋਂ ਲਈ ਆ।
ਓਕੇ।
ਪਰ ਸਟੇਟ ਪਾਇਆ ਵਾ, ਸਟੇਟ ਵਾਲੇ ਵੀ ਦੇਖਦੇ ਹੋਣਗੇ, ਚੜ੍ਹਦੀ ਦੀ ਵੀ ਵੀਡੀਓ ਬਣਾਈ ਵੀ ਆ ਮੇਰੀ।
ਠੀਕ ਆ। ਓਕੇ। ਲੈ ਬਰੀਡ ਫੁੱਲ ਆ, ਚੰਗੀ ਆ, ਪੂਰੀ ਜਾਨ ਵਾਲੀ ਵਹਿੜ ਆ, ਚਮਕ ਚਮਕ ਪੂਰੀ ਆ ਕਰਮ ਵਾਲੀ।
ਲੇਵਾ ਵਾਲਾ ਸੀ ਚੱਕ ਦੀ ਡਾਕਟਰ,
ਕਿਆ ਬਾਤ ਆ, ਬਿਊਟੀ ਚੈੱਕ ਕਰ ਹਨਾ।
ਹਾਂ,
ਫੇਸ ਫੂਸ ਦੇਖ ਕਰਮ ਵਾਲੀ ਦਾ। ਮੁੱਲ ਤਾਂ ਜਾਇਜ਼ ਹੋਊ।
ਹਾਂ, ਮੁੱਲ ਤੈਨੂੰ ਕਿਹਾ ਵੀ 15-20 ਹਜ਼ਾਰ ਲੋਕਾਂ ਨਾਲੋਂ ਘੱਟ ਹੋ ਜੇ, ਡੇਢ ਮੰਗਦਾ, ਆਪਾਂ ਸਵਾ ਹੀ ਮੰਗਾਂਗੇ।
ਠੀਕ ਆ। ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਹੋਊ, ਖਿੱਚ ਕੇ ਮੁੱਲ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਥਣ ਬਹੁਤ ਚੰਗਾ ਲੱਗਿਆ, ਮੁੱਠੀ ਵਾਲਾ ਥਣ ਕੱਲਾ ਕੱਲਾ।
ਦਿਖਾ ਦੇ ਡਾਕਟਰ ਮੂੰਹ ਮਾਰੋ।
ਕਿਆ ਬਾਤ ਆ। ਤੇ ਕਿਸੇ ਵੀਰ ਨੂੰ ਬਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ।
ਸੰਡੀਗੜ੍ਹ ਦੀ।
ਸੰਡੀਗੇਟ ਦਿਖਾ ਦਈਏ ਬਾਈ। ਇਹ ਕਿੰਨਾ ਮਾਡਲ ਆ ਜੀ?
ਇਹ ਮਾਡਲ ਤਾਂ ਹੈਗਾ 16-17, ਆਪਾਂ ਸਾਈ ਤੇ ਬਣਾਇਆ ਸੀਗਾ।
ਠੀਕ ਆ।
ਤੇ ਸਾਰੇ ਸੰਦ ਜਿਹੜੇ ਤੂੰ ਪਾਏ ਸੀਗੇ ਸਾਰੇ ਵਿਕ ਗਏ, ਸਕਾਰਪੀਓ ਗੱਡੀ ਵੀ ਵਿਕ ਗਈ, ਤੇ ਇਕੱਲਾ ਇਹੀ ਰਹਿ ਗਿਆ।
ਠੀਕ ਆ।
ਮੇਰਾ ਭਾਈ ਉਹ ਐ ਨਾ ਕਹੇ ਵੀ ਮੁੱਲ ਉਨਾ ਹੀ ਮੰਗੀ ਜਾਂਦਾ।
ਜੇ ਕੱਲਾ ਵੀ ਲੈਣਾ ਹੋਵੇ ਮੋਟਰ ਤੋਂ, ਕੱਲਾ ਵੀ ਲੈ ਸਕਦਾ।
ਠੀਕ ਆ।
ਮੋਟਰ ਮੇਰੀ ਫੇਰ ਲਾਹ ਕੇ ਅੰਦਰ ਰੱਖੀ ਪਈ ਆ, ਤਾਂ ਮੀਂਹ ਪੈਂਦਾ ਰਿਹਾ ਬਾਹਲਾ ਤੇ ਉਹ ਵੀ ਢਕੀ ਪਈ ਆ।
ਚੱਲਦੀ ਆ।
ਆਏ ਨਾ ਕੋਈ ਸਮਝੇ ਵੀ ਕ੍ਰਿਪਟਨ ਦੀ ਹੋਊ ਜਾਂ ਲੁੱਬੀ ਹੋਊ, ਦੇਸੀ ਮੋਟਰ ਆ।
ਓਕੇ।
ਜੇ ਨਹੀਂ ਲੈਣੀ ਅਗਲੇ ਨੇ, ਐਂ ਵੀ ਲੈ ਜੇ।
ਠੀਕ ਆ।
ਹਾਂ, ਕੋਈ ਚੱਕਰ ਨਹੀਂ।
ਕੀ ਮੁੱਲ ਵਾੜੀ?
20,000।
ਮਾਨਤਾਨ?
ਮਾਨਤਾਨ ਹੋ ਜੂ। ਜੇ ਮੋਟਰ ਨਹੀਂ ਲੈ ਕੇ ਜਾਣੀ, ਓਕੂ ਵੀ ਦੇ ਦਿਆਂਗੇ। ਜੇ ਕੱਲੀ ਮੋਟਰ ਲੈ ਜਾਣੀ, ਓਕੂ ਵੀ ਦੇ ਦਿਆਂਗੇ।
ਠੀਕ ਆ। ਤੇ ਮੁੱਲ ਫਿਰ ਮੋਟਰ ਸਮੇਤ ਆ ਹੁਣ?
ਮੋਟਰ ਸਮੇਤ 20,000, ਅੱਗੇ 22,000 ਕਿਹਾ ਜੀ, 20,000। ਕੋਈ 16 ਲਾਉਂਦਾ, ਕੋਈ 15 ਲਾਉਂਦਾ। ਬਾਈ ਸਾਨੂੰ ਮੋਟਰ ਦੀ ਲੋੜ ਨਹੀਂ, ਹੁਣ ਆਪਾਂ ਸਾਰਾ ਟੈਂਟਾ ਹੀ ਵੜਤਾ। ਜੇ ਸਿੰਡੀਕੇਟ ਦੀ ਲੋੜ ਆ, ਸਿੰਡੀਕੇਟ ਲੈ ਜਾਓ। ਜੇ ਮੋਟਰ ਦੀ ਲੋੜ ਆ, ਮੋਟਰ ਲੈ ਜਾਓ।
ਸਹੀ ਆ।
ਸਾਰਾ ਕੁਝ ਮਿਲੂ ਪਟਾ ਪਟਾ ਨਾਲ।
ਬਹੁਤ ਠੀਕ।
ਨਵੇਂ ਟੋਕੇ ਆ।
ਚੱਲਦਾ ਓਕੇ ਆ, ਵਧੀਆ।
ਮੈਂ ਕਿਹਾ ਬਾਈ, ਜਦੋਂ ਅਗਲੇ ਨੇ ਪੈਸੇ ਲਾਉਣੇ ਆ, ਨਾਲ ਹੀ ਸੁੱਚ ਲੱਗੀ ਵੀ ਪਾਵਰ ਪਲੱਗ ਵਾਲੀ, ਚਲਾ ਕੇ ਦੇਖ ਲੈ। ਦੋ ਦੀ ਮੋਟਰ ਆ।
ਸਹੀ ਗੱਲ ਆ, ਦੋ ਭਰੀਆਂ ਕੁਤਰ ਕੇ ਦੇਖ ਲੈ ਹਨਾ।
ਹਾਂ।
ਠੀਕ ਆ।
ਪੁੱਤਰਾ ਚੂਰੀ ਵਰਗਾ ਬਣਾਉਂਦਾ।
ਠੀਕ ਆ ਬਾਈ, ਧੰਨਵਾਦ।